ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾਡਿਜ਼ਾਈਨ ਲੈ ਕੇ ਆਈ ਹਾਂ। ਇਹ 7-7 ਕੁੰਡਿਆਂ ਦਾ ਡਿਜ਼ਾਈਨ ਵਾ, 8 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਇਹ ਮੈਂ ਦੋ ਡਿਜ਼ਾਈਨ ਬਣਾਏ ਆ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 7 ਕੁੰਡੇ ਗਿਣ ਲੈਣੇ, ਫਿਰ 7, ਫਿਰ 7, 7-7 ਕੁੰਡੇ ਗਿਣਦੇ ਹੋਏ 4 ਕੁੰਡੇ ਤੁਸੀਂ ਵੱਧ ਰੱਖਣੇ ਆ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਇਹ ਮੈਂ ਤੁਹਾਨੂੰ ਡਿਜ਼ਾਈਨ ਤਿੰਨ ਪਲਾਈ ਉੱਨ ਤੇ ਬਣਾ ਕੇ ਦਿਖਾਇਆ ਵਾ। ਬਹੁਤੇ ਡਿਜ਼ਾਈਨ ਤਿੰਨ ਪਲਾਈ ਉੱਨ ਤੇ ਨਹੀਂ ਉੱਭਰਦੇ, ਇਹ ਬਹੁਤ ਹੀ ਉੱਭਰ ਕੇ ਆਉਂਦਾ ਕਿਸੇ ਵੀ ਕਲਰ ਤੇ ਬਣਾਓਗੇ ਤੁਸੀਂ। 8 ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਧਾਗੇ ਨੂੰ ਇਸ ਤਰੀਕੇ ਨਾਲ ਡਬਲ ਕਰਨਾ। ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ, ਇਹ ਖਿੱਚਿਆ ਜਾਂਦਾ ਇਹਨੂੰ ਨਹੀਂ, ਜਿਹੜਾ ਧਾਗਾ ਖਿੱਚਿਆ ਨਹੀਂ ਜਾਂਦਾ ਉਹਦੇ ਨਾਲ ਦੋਵਾਂ ਕੁੰਡਿਆਂ ਨੂੰ ਪੁੱਠਾ ਬਣਾਉਣਾ। ਇਹ ਧਾਗਾ ਹੇਠਾਂ ਖਿੱਚ ਦੇਣਾ। ਇੱਥੇ ਆ ਵੇਖੋ, ਇਸ ਤਰੀਕੇ ਦਾ ਡਿਜ਼ਾਈਨ ਬਣ ਗਿਆ। ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡੇ ਦੇ ਪੰਜ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਧਾਗੇ ਨੂੰ ਆਪਣੇ ਵੱਲ ਨੂੰ ਕਰਨਾ ਜਿਵੇਂ ਜਾਲੀ ਪਾਈ ਦੀ। ਇਹ ਤਿੰਨ ਹੋ ਗਏ, ਫਿਰ ਧਾਗੇ ਨੂੰ ਆਪਣੇ ਵੱਲ ਨੂੰ ਕਰਨਾ, ਇਹ ਪੰਜ ਕੁੰਡੇ ਹੋ ਗਏ, ਇੱਕ ਕੁੰਡੇ ਦੇ ਪੰਜ ਕੁੰਡੇ ਬਣਾ ਲਏ। ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਧਾਗੇ ਨੂੰ ਇਸ ਤਰੀਕੇ ਨਾਲ ਡਬਲ ਕਰਨਾ, ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਇਹਨਾਂ ਦੋਵਾਂ ਕੁੰਡਿਆਂ ਨੂੰ ਬਣਾਉਣਾ। ਇਹਨੂੰ ਫਿਰ ਹੇਠਾਂ ਖਿੱਚ ਦੇਣਾ। ਇਸ ਤਰੀਕੇ ਨਾਲ ਇਹ ਡਿਜ਼ਾਈਨ ਬਣਨਾ। ਦੋ ਕੁੰਡੇ ਪੁੱਠੇ, ਇੱਕ ਕੁੰਡੇ ਦੇ ਪੰਜ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਤਿੰਨ ਹੋ ਗਏ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਪੰਜ ਕੁੰਡੇ ਬਣ ਗਏ। ਦੋ ਕੁੰਡੇ ਪੁੱਠੇ। ਵੇਖੋ, ਇਸ ਤਰੀਕੇ ਨਾਲ ਇਹ ਡਿਜ਼ਾਈਨ ਬਣਨਾ। ਲਾਸਟ ਵਿੱਚ ਤਿੰਨ ਕੁੰਡੇ ਆ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ।
ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜੇ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਇੱਕ ਕੁੰਡੇ ਦੇ ਪੰਜ ਕੁੰਡੇ ਬਣਾਏ ਇਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਜਿਹੜੇ ਕੁੰਡੇ ਪੁੱਠੇ ਆ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੇ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ ਆ ਉਹਨਾਂ ਨੂੰ ਵੀ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਦੋਵਾਂ ਕੁੰਡਿਆਂ ਤੇ ਫਿਰ ਡਿਜ਼ਾਈਨ ਬਣਨਾ। ਧਾਗੇ ਨੂੰ ਡਬਲ ਕਰਨਾ, ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਇਹਨਾਂ ਦੋਵਾਂ ਕੁੰਡਿਆਂ ਨੂੰ ਬਣਾ ਲੈਣਾ, ਧਾਗਾ ਹੇਠਾਂ ਨੂੰ ਖਿੱਚ ਦੇਣਾ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਜਿਹੜੇ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ ਇਹਨਾਂ ਨੂੰ ਸਿੱਧੇ ਬਣਾਉਣਾ। 1, 2, 3, 4, 5। ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜੇ ਇੱਕ ਤੋਂ ਪੰਜ ਕੁੰਡੇ ਬਣਾਏ ਇਹਨਾਂ ਨੂੰ ਸਿੱਧੇ ਬਣਾਉਣਾ, ਪੁੱਠਿਆਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਜਿਹੜੇ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਤੇ ਫਿਰ ਡਿਜ਼ਾਈਨ ਬਣਨਾ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ।
ਇਹ ਮੈਂ ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਇਹਨਾਂ ਦੋਵਾਂ ਕੁੰਡਿਆਂ ਤੇ ਫਿਰ ਡਿਜ਼ਾਈਨ ਬਣਨਾ। ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ, ਉਹਦੇ ਨਾਲ ਇਹਨਾਂ ਦੋਵਾਂ ਕੁੰਡਿਆਂ ਨੂੰ ਬਣਾ ਲੈਣਾ, ਫਿਰ ਇਹਨਾਂ ਨੂੰ ਹੇਠਾਂ ਨੂੰ ਖਿੱਚ ਦੇਣਾ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਜਿਹੜੇ 1 ਤੋਂ 5 ਬਣਾਏ, ਇਹਨਾਂ ਨੂੰ ਹੁਣ ਘਟਾਉਣਾ ਵਾ। ਪਹਿਲੇ ਕੁੰਡੇ ਨੂੰ ਇਸ ਤਰੀਕੇ ਨਾਲ ਸਿਲਾਈ ਤੋਂ ਲਾਹ ਕੇ ਇਹਦਾ ਮੂੰਹ ਘੁਮਾ ਕੇ ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ, ਇਹਨਾਂ ਦੋਵਾਂ ਕੁੰਡਿਆਂ ਦਾ ਵੀ ਅੱਗਿਓਂ ਦੀ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਇਹ ਐਕਸਟਰਾ ਕੁੰਡਾ ਛੱਡ ਇਹੀ ਸੱਤ ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਹਰ ਵਾਰੀ ਬਣਨਾ। ਜਿਹੜੇ ਪੁੱਠੇ ਕੁੰਡੇ ਉਹਨਾਂ ਨੂੰ ਵੀ ਪੁੱਠੇ ਹੀ ਬਣਾਉਣਾ। ਕੁੰਡੇ ਦਾ ਮੂੰਹ ਘੁਮਾ ਕੇ ਦੋਵਾਂ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ, ਇਹਨਾਂ ਦੋਵਾਂ ਦਾ ਵੀ ਇੱਕ ਕਰ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਧਾਗਾ ਹੇਠਾਂ ਖਿੱਚ ਦੇਣਾ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਇਹ ਮੈਂ ਛੇਵੀਂ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਸੱਤਵੀਂ ਸਿਲਾਈ ਤੇ ਇਹ ਤਿੰਨ ਕੁੰਡੇ ਜਿਹੜੇ ਤਿੰਨਾਂ ਦਾ ਇੱਕ ਕਰਨਾ, ਫਿਰ ਮੈਂ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ। ਇਹਨਾਂ ਨੂੰ ਹੇਠੋਂ ਖਿੱਚ ਦੇਣਾ ਧਾਗੇ ਨੂੰ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਅੱਗੇ ਤਿੰਨ ਕੁੰਡੇ ਰਹਿ ਗਏ। ਪਹਿਲਾਂ 1 ਤੋਂ 5 ਬਣਾਏ ਸੀ, ਫਿਰ ਪੰਜਾਂ ਤੋਂ ਤਿੰਨ ਕੀਤੇ, ਹੁਣ ਤਿੰਨਾਂ ਤੋਂ ਇੱਕ ਕਰਨਾ। ਇਹ ਕੁੰਡੇ ਦਾ ਮੂੰਹ ਘੁਮਾ ਕੇ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ।
ਤਿੰਨਾਂ ਕੁੰਡਿਆਂ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਜਿੰਨੇ ਸਾਡੇ ਕੋਲ ਕੁੰਡੇ ਫਿਰ ਓਨੇ ਹੋ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਸੱਤਵੀਂ ਸਿਲਾਈ 'ਚ ਬਣਾਉਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾਉਣਾ। ਧਾਗਾ ਬਾਹਰ ਨੂੰ ਕਰਨਾ, ਇਹ ਕੁੰਡੇ ਦਾ ਮੂੰਹ ਘੁਮਾ ਕੇ ਤਿੰਨਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਕੁੰਡਿਆਂ ਦਾ ਬੈਕ ਲੂਪ ਤੋਂ ਇੱਕ ਕਰ ਦੇਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਜਿਹੜੇ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾਉਣਾ, ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ 7 ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ। ਅੱਠਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਡਿਜ਼ਾਈਨ ਦੀਆਂ 8 ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ 8 ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਤੁਸੀਂ ਇਹਨੂੰ ਸਿੰਪਲ ਉੱਨ ਤੇ ਵੀ ਬਣਾ ਸਕਦੇ ਹੋ, ਤਿੰਨ ਪਲਾਈ ਉੱਨ ਤੇ ਵੀ ਬਣਾ ਸਕਦੇ ਹੋ। ਆਹ ਵੇਖੋ, ਇਹ ਡਿਜ਼ਾਈਨ ਨੂੰ ਮੈਂ ਸਿੰਪਲ ਉੱਨ ਤੇ ਵੀ ਬਣਾਇਆ ਵਾ। ਤਿੰਨ ਪਲਾਈ ਉੱਨ ਤੇ ਵੀ ਇਹ ਡਿਜ਼ਾਈਨ ਬਣ ਜਾਂਦਾ, ਸਿੰਪਲ ਉੱਨ ਤੇ ਵੀ ਬਣ ਜਾਂਦਾ ਵਾ। ਤੁਸੀਂ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਉੱਭਰ ਕੇ ਆਉਂਦਾ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.